ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਜਿਹੜੀਆਂ ਕੁੜੀਆਂ ਤੇ ਮੁੰਡਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਦੇਰ ਰਾਤ?
ਇਹ ਪਰਸੋਂ ਜੀ 8 ਤਰੀਕ ਦੀ ਗੱਲ ਹੈ, ਸਾਨੂੰ ਇਤਲਾਹ ਮਿਲੀ ਸੀ ਕਿ ਪੰਜਾਬ ਹੋਟਲ ਦੇ ਬਾਹਰ ਜਹਾਜਗੜ੍ਹ ਵਿਖੇ ਕੁਛ ਲੇਡੀਜ਼ ਤੇ ਜੈਂਟਸ ਜਿਹੜੇ ਆ ਅਵਾਰਾ ਫਿਰ ਰਹੇ ਆ ਤੇ ਗਾਹਕਾਂ ਗੂਕਾਂ ਦੀ ਵੇਟ ਕਰਦੇ ਆ। ਵੇਟ ਕਰਦੇ ਸੀ, ਸਾਨੂੰ ਜਦੋਂ ਇਤਲਾਹ ਮਿਲੀ ਮੌਕੇ ਤੇ ਪਹੁੰਚੇ ਹਾਂ, ਤਿੰਨ ਲੜਕੀਆਂ ਤੇ ਤਿੰਨ ਲੜਕੇ ਜਿਹੜੇ ਆ ਮੌਕੇ ਤੇ ਅਸੀਂ ਫੜੇ ਆ ਤੇ ਇਹਨਾਂ ਦੇ
ਤੇ ਕਰਦੇ ਕੀ ਸੀ ਜੀ ਇਹ ਉੱਥੇ?
ਇਹ ਜੀ ਲੜਕੀਆਂ ਗਾਹਕ ਦੀਆਂ ਉਡੀਕ ਕਰਦੀਆਂ ਆ।
ਤੇ ਕਿੰਨੇ ਸਮੇਂ ਤੋਂ ਕੰਮ ਕਰਦੀਆਂ ਪਈਆਂ ਸਾਰੇ?
ਇਸ ਬਾਰੇ ਜੀ ਤਫਤੀਸ਼ ਚੱਲ ਰਹੀ ਹੈ ਜੀ।
ਜੀ, ਤਾਂ ਮੁੰਡੇ ਕਿੱਥੋਂ ਦੇ ਰਹਿਣ ਵਾਲੇ ਨੇ?
ਮੁੰਡੇ ਜੀ ਲੋਕਲ ਰਹਿਣ ਵਾਲੇ ਨੇ ਜੀ।
ਇਹਦੇ ਵਿੱਚ ਕੋਈ ਬੈਟਰੀ ਵਾਲਾ ਵੀ ਹੈਗਾ ਜੀ?
ਹਾਂਜੀ।
ਕੋਈ ਬੈਟਰੀ ਵਾਲਾ ਵੀ ਨੌਜਵਾਨ ਹੈਗਾ ਜੀ ਇਹਦੇ ਵਿੱਚ?
ਜੀ ਜੀ, ਹੈਗਾ ਜੀ।
ਬੈਟਰੀ ਵਾਲੇ ਦਾ ਕੀ ਰੋਲ ਹੈ ਜੀ ਇਹਦੇ ਵਿੱਚ?
ਬੈਟਰੀ ਵਾਲਾ ਜੀ ਉਹ ਗਾਹਕ ਨੂੰ ਲੈ ਕੇ ਆਉਂਦਾ ਸੀ ਤੇ ਫਿਰ ਹੋਟਲ 'ਚ ਪਹੁੰਚਾਉਂਦੇ ਸੀ।
ਤੇ ਕਿਹੜੇ ਹੋਟਲ ਦੇ ਵਿੱਚ ਠਹਿਰਦੇ ਸੀ ਜੀ ਇਹ ਲਗਾਤਾਰ?
ਇਹ ਜ਼ਿਆਦਾਤਰ ਪੰਜਾਬ ਹੋਟਲ ਤੇ, ਇਨਫੋਰਮੇਸ਼ਨ ਤਾਂ ਬਾਹਰ ਦੀ ਹੀ ਅੰਦਰ ਜਾਂਦੇ ਨੇ।
ਆ ਹੋਟਲ ਵਾਲੇ ਕੋਲ ਪੁੱਛਗਿੱਛ ਕੀਤੀ ਗਈ ਹੈ ਜੀ, ਆਈਡੀ ਜਾਂਦੇ ਇਹਨਾਂ ਕੋਲ?
ਬਿਲਕੁਲ। ਹਾਂਜੀ, ਕੀਤੀ ਗਈ।
ਕੀ ਪੁੱਛਗਿੱਛ ਕੀਤੀ ਗਈ ਹੈ?
ਕੋਸ਼ਿਸ਼ ਕੀਤੀ ਗਈ ਹੈ ਵੀ ਕਿੱਦਾਂ ਇਹ ਤੁਹਾਡੇ ਕਿ ਐਂਟਰੀ ਰਜਿਸਟਰ ਦੇ ਵਿੱਚ ਐਂਟਰੀ ਕਰਦੇ ਹੋ, ਐਂਟਰੀਆਂ ਜਿਹੜੀਆਂ ਨਹੀਂ ਸਹੀ ਸੀਆਂ ਉਹਨਾਂ ਤੇ ਕਾਰਵਾਈ ਕੀਤੀ ਗਈ ਹੈ।
ਤਾਂ ਹੋਟਲ ਵਾਲੇ ਨੂੰ ਹਦਾਇਤ ਜਾਰੀ ਕੀਤੀ ਗਈ ਹੈ ਜੀ ਹੁਣ ਜਿਹੜੀਆਂ ਇਹ ਕੁੜੀਆਂ ਅਵਾਰਾ ਘੁੰਮਦੀਆਂ, ਇਹਨਾਂ ਨੂੰ ਕਮਰੇ ਨਾ ਦਿੱਤੇ ਜਾਣ?
ਬਿਲਕੁਲ ਜੀ, ਸੀਨੀਅਰ ਅਫਸਰ ਬਾਲਾ ਦੇ ਨਾਲ ਅੱਜ ਵੀ ਮੀਟਿੰਗ ਕੀਤੀ ਗਈ ਆ, ਉਹਨਾਂ ਨੂੰ ਤਾੜਨਾ ਕੀਤੀ ਗਈ ਆ ਵੀ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੋਣੀ ਚਾਹੀਦੀ। ਜੇ ਕੋਈ ਗੱਲਬਾਤ ਹੋਈ ਤੇ ਤਾਂ ਉਹਨਾਂ ਦੇ ਨਜਾਇਜ਼ ਜਿਹੜੀ ਆ ਕਾਰਵਾਈ ਕੀਤੀ ਜਾਵੇਗੀ।